ਸਿਰਸਾ ਦੇ ਕੰਢੇ ਤੇ ਸਤਿਗੁਰ ਦਾ ਸਾਰਾ ਪਰਿਵਾਰ ਵਿਛੜਿਆ। ਸਰਸਾ ਜਿੱਥੇ ਦਰਿਆ ਸਤਲੁਜ ਦੇ ਵਿੱਚ ਪੈਂਦਾ ਹੈ, ਉੱਥੇ ਜਿੱਧਰ ਨੂੰ ਪਾਣੀ ਸਰਸਾ ਦਾ ਪਾਣੀ ਜਿੱਧਰ ਨੂੰ ਜਾ ਰਿਹਾ ਸੀ, ਸਾਹਿਬਜ਼ਾਦੇ ਤੇ ਮਾਤਾ ਜੀ ਉਸੇ ਦੇ ਨਾਲ ਤੁਰੇ, ਕੰਢੇ ਕੰਢੇ, ਟੱਪੇ ਨਹੀਂ ਸੀ, ਸਰਸਾ ਪਾਰ ਨਹੀਂ ਸੀ ਕੀਤਾ ਮਾਤਾ ਜੀ। ਇਹ ਤੇ ਮਲਾਹ ਨੇ ਪਾਰ ਕਰਾਇਆ ਨਾ ਸਤਲੁਜ, ਸਤਲੁਜ ਪਾਰ ਨਹੀਂ ਸੀ ਕੀਤਾ। ਪਹਿਲੀ ਰਾਤ ਪਰਲੇ ਪਾਸੇ ਠਹਿਰੇ। ਸਰਸਾ ਸਿੰਘ ਪਾਰ ਕਰ ਗਏ, ਗੁਰੂ ਗੋਬਿੰਦ ਸਿੰਘ ਸਰਸਾ ਪਾਰ ਕਰ ਗਏ, ਪਰ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਜਿੱਧਰ ਨੂੰ ਪਾਣੀ ਜਾਂਦਾ ਹੈ ਉਧਰ ਉਧਰ ਨੂੰ ਤੁਰੇ ਗਏ। ਸਰਸਾ ਦਾ ਪਾਣੀ ਜਿੱਧਰ ਨੂੰ ਜਾਂਦਾ ਹੈ ਤੇ ਅੱਗੇ ਜਾ ਕੇ ਸਰਸਾ ਜਿਹੜਾ ਸੀ ਇਹ ਪੈ ਜਾਂਦਾ ਸੀ ਸਤਲੁਜ ਦਰਿਆ ਦੇ ਵਿੱਚ, ਦਰਿਆ 'ਚ ਪੈਂਦਾ ਸੀ। ਉਹ ਨਾਲ ਨਾਲ ਤੁਰੇ ਆਏ। ਹੁਣ ਇੱਕ ਖੱਚਰ ਲਿਖਿਆ ਮਾਤਾ ਜੀ ਦੇ ਕੋਲ ਖੱਚਰ, ਤੇ ਖੱਚਰ ਦੇ ਵਿੱਚ, ਖੱਚਰ ਦੇ ਉੱਤੇ, ਕਿਉਂਕਿ ਕਈ ਇਤਿਹਾਸਕਾਰਾਂ ਨੇ ਲਿਖਿਆ ਕਿ ਖੱਚਰ ਨਹੀਂ ਪੈਦਲ ਸਨ, ਪਰ ਬਹੁਤਿਆਂ ਨੇ ਇਹ ਗੱਲ ਮੰਨੀ ਹੈ ਵੀ ਖੱਚਰ ਦੇ ਵਿੱਚ ਖੁਰਜੀ ਸੀ, ਉਹਦੇ ਵਿੱਚ ਮੋਹਰਾਂ ਸੀ। ਐਦਾਂ ਮਾਤਾ ਜੀ ਤੁਰੇ ਆਏ, ਤੁਰਦਿਆਂ ਤੁਰਦਿਆਂ ਫਿਰ ਪਹੁੰਚੇ ਚੱਕ ਢੇਰਾਂ ਪਿੰਡ ਪੈਂਦਾ ਜਿਹੜਾ, ਉੱਥੇ ਸਾਹਮਣੇ ਇੱਕ ਛੱਪਰੀ ਨਜ਼ਰ ਆਈ। ਉੱਥੇ ਫਿਰ ਮਾਤਾ ਜੀ ਨੇ ਕਿਹਾ ਵੀ ਚਲੋ ਉਹ ਲਾਲਟੈਨ ਬਲਦੀ ਦਿਸਦੀ ਹੈ, ਉੱਥੇ ਚੱਲਦੇ। ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਜਦੋਂ ਛੱਪਰੀ ਦੇ ਅੱਗੇ ਜਾ ਕੇ ਪਹੁੰਚੇ ਤੇ ਐਦਾਂ ਆਵਾਜ਼ ਮਾਰਦੇ ਆ, ਛੱਪਰੀ ਦਿਆ ਮਾਲਕਾ ਬਾਹਰ ਆ ਭਾਈ। ਵੇਖੋ ਅੱਜ ਜਿਵੇਂ ਠੰਡ ਹੈ ਨਾ, ਹੁਣ ਅੱਜ ਵੇਖੋ ਅੱਜ ਕਿੱਦਾਂ ਦਾ ਮੌਸਮ। ਕਹਿੰਦੇ ਬਰਸਾਤ ਵੀ ਹੁੰਦੀ ਸੀ, ਸਰਸਾ ਭਰਿਆ ਹੋਇਆ ਸੀ ਤੇ ਅੱਜ ਨਾਲੋਂ ਜ਼ਿਆਦਾ ਠੰਡ ਵੀ ਹੋਏਗੀ, ਕਿਉਂਕਿ ਪਾਪੂਲੇਸ਼ਨ ਉਦੋਂ ਇੰਨੀ ਜ਼ਿਆਦਾ ਹੈ ਨਹੀਂ ਸੀ, ਨਾ ਫੈਕਟਰੀਆਂ ਲੱਗੀਆਂ ਸੀ, ਨਾ ਗੱਡੀਆਂ ਸੀ, ਇੰਨੀ ਆਬਾਦੀ ਸੀ। ਆਬਾਦੀ ਜਿੰਨੀ ਘੱਟ ਹੋਵੇ ਠੰਡ ਓਨੀ ਜ਼ਿਆਦਾ ਲੱਗਦੀ। ਉਦੋਂ ਠੰਡ ਅੱਜ ਨਾਲੋਂ ਜ਼ਿਆਦਾ ਪੈਂਦੀ ਸੀ। ਇਦੂੰ ਜ਼ਿਆਦਾ ਸਰਦੀ ਹੋਵੇ ਤੇ ਬੰਦਾ ਹੁਣ ਸਾਰਿਆਂ ਨੂੰ, ਆਪਾਂ ਨੂੰ ਸਾਰਿਆਂ ਨੂੰ ਹੀ ਇਦਾਂ ਹੋਣਾ ਵੀ ਫਟਾਫਟ ਸਮਾਪਤੀ ਜਦੋਂ ਹੋਵੇ ਵੀ ਘਰੋਂ ਘਰੀ ਪਹੁੰਚ ਜਾਈਏ, ਵੀ ਬਰਸਾਤ ਦਾ ਸਮਾਂ ਹੈ, ਠੰਡ ਦਾ ਸਮਾਂ ਹੈ, ਵੀ ਆਪਦੇ ਆਪਦੇ ਘਰੇ ਪਹੁੰਚ ਜਾਈਏ ਵੇਲੇ ਨਾਲ। ਹਰੇਕ ਬੰਦਾ ਇਹ ਕੋਸ਼ਿਸ਼ ਕਰਦਾ ਹੈ, ਇਹ ਯਤਨ ਕਰਦਾ ਹੈ।
ਛੱਪਰੀ ਦੇ ਅੱਗੇ ਖੜ ਕੇ ਮਾਤਾ ਜੀ ਨੇ ਆਵਾਜ਼ ਦਿੱਤੀ ਵੀ ਛੱਪਰੀ ਦਿਆ ਮਾਲਕਾ ਭਾਈ ਖੋਲ ਬੂਹਾ। ਕੌਣ ਆਇਆ ਬਾਹਰ? ਕਰੀਮ ਬਖਸ਼ ਮਾਛੀ। ਉਹ ਕਰੀਮ ਬਖਸ਼ ਮਲਾਹ ਹੈ। ਸਤਲੁਜ ਦੇ ਵਿੱਚ ਬੇੜੀ ਉਹਨੇ ਪਾਈ ਹੈ, ਆਉਂਦੇ ਜਾਂਦੇ ਮੁਸਾਫਰਾਂ ਨੂੰ ਪਾਰ ਕਰਾ ਦਿੰਦਾ ਹੈ। ਉਹਦੇ ਨਾਲ ਹੀ ਇਹਦਾ ਨਿਰਵਾਹ ਚੱਲਦਾ ਹੈ, ਗੁਜ਼ਾਰਾ ਚੱਲਦਾ ਹੈ। ਇਹਦਾ ਨਾਮ ਪੂਰਾ ਕਰੀਮ ਬਖਸ਼ ਹੈ। ਇਹਨੂੰ ਹਿੰਦੂ ਤੋਂ ਜ਼ਬਰਦਸਤੀ ਮੁਸਲਮਾਨ ਬਣਾਇਆ ਗਿਆ ਸੀ। ਇਹ ਹੈ ਹਿੰਦੂ ਸੀ, ਜ਼ਬਰਦਸਤੀ ਇਹਨੂੰ ਮੁਸਲਮਾਨ ਬਣਾ ਲਿਆ ਗਿਆ ਸੀ। ਇਹਦਾ ਨਾਮ ਕਈ ਇਤਿਹਾਸਕਾਰਾਂ ਨੇ ਕੁੰਮਾ ਮਾਸ਼ਕੀ ਵੀ ਲਿਖਿਆ, ਪਰ ਇਹਦਾ ਨਾਮ ਮੁਸਲਮਾਨ ਬਣਨ ਤੋਂ ਬਾਅਦ ਬਣਿਆ ਕਰੀਮ ਬਖਸ਼, ਇਹਦਾ ਨਾਮ ਰੱਖਿਆ। ਜਦੋਂ ਇਹਨੇ ਬਾਹਰ ਆ ਕੇ ਵੇਖਿਆ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ, ਇੱਕਦਮ ਪੁੱਛਦਾ ਹੈ, ਕੌਣ ਹੋ ਜੀ ਤੁਸੀਂ? ਮਾਤਾ ਜੀ ਨੇ ਅੱਗੋਂ ਪੁੱਛਿਆ, ਕਹਿੰਦੇ ਗੁਰੂ ਗੋਬਿੰਦ ਸਿੰਘ ਨੂੰ ਜਾਣਦਾ? ਚੰਗੀ ਤਰ੍ਹਾਂ ਜਾਣਦਾ, ਉਹਨਾਂ ਦਾ ਨਾਮ ਸੁਣਿਆ, ਉਹਨਾਂ ਦੇ ਸਿੱਖ ਬਹੁਤ ਮੇਰੇ ਇੱਥੇ ਬੇੜੀ ਵਿੱਚ ਬਹਿ ਕੇ ਲੰਘਦੇ ਐ, ਪਾਰ ਕਰਦਾ, ਮੈਂ ਬਹੁਤ ਉਹਨਾਂ ਦੀਆਂ ਗੱਲਾਂ ਸੁਣੀਆਂ, ਜਦੋਂ ਕਦੇ ਸਬੱਬ ਲੱਗਿਆ ਮੈਂ ਦਰਸ਼ਨ ਵੀ ਕਰਨੇ ਚਾਹੁੰਦਾ। ਮਾਤਾ ਜੀ ਕਹਿੰਦੇ ਉਹ ਜਿਹੜੇ ਗੁਰੂ ਗੋਬਿੰਦ ਸਿੰਘ ਨੇ ਉਹ ਮੇਰੇ ਪੁੱਤ ਲੱਗਦੇ ਐ, ਮੇਰੇ ਲਾਲ ਨੇ, ਤੇ ਇਹ ਉਹਨਾਂ ਦੇ ਲਾਲ ਨੇ, ਇਹ ਮੇਰੇ ਪੋਤੇ ਐ, ਉਹ ਮੇਰੇ ਪੁੱਤ ਐ। ਚਾਅ ਚੜ ਗਿਆ, ਉਹਨੇ ਨਮਸਕਾਰ ਕੀਤੀ, ਕਹਿੰਦਾ ਜੀ ਧੰਨ ਭਾਗ ਮੇਰੇ ਦਰਸ਼ਨ ਹੋਏ, ਪਰ ਤੁਹਾਡਾ ਆਹ ਹਾਲ। ਮਾਤਾ ਜੀ ਨੇ 1-2 ਮਿੰਟ ਚ ਸੰਖੇਪ ਚ ਦੱਸਤਾ ਵੀ ਇਦਾਂ ਕਰਕੇ ਘੇਰਾ ਕਈ ਮਹੀਨੇ ਪਾਈ ਰੱਖਿਆ, ਅਨੰਦਪੁਰ ਦਾ ਕਿਲਾ ਅਸੀਂ ਛੱਡਿਆ, ਵਾਅਦੇ ਇਹਨਾਂ ਨੇ ਬੜੇ ਕੀਤੇ, ਪਰ ਸਭ ਵਾਅਦਿਆਂ ਤੋਂ ਮੁੱਕਰ ਕੇ ਹੁਣ ਸਾਡਾ ਪਿੱਛਾ ਲੱਗ ਪਏ ਕਰਨ। ਬਹੁਤੇ ਸਿੰਘ ਸਰਸਾ ਪਾਰ ਕਰ ਗਏ, ਕਈ ਬੱਚੇ ਤੇ ਬਜ਼ੁਰਗ ਕਈ ਸਰਸਾ ਦੇ ਵਿੱਚ ਰੁੜ ਗਏ, ਪਾਣੀ ਤੇਜ਼ ਸੀ। ਮੈਂ ਸਰਸਾ ਪਾਰ ਨਹੀਂ ਕੀਤਾ, ਮੈਂ ਆਪਣੇ ਪੋਤਿਆਂ ਨੂੰ ਲੈ ਕੇ ਇੱਧਰ ਨੂੰ ਆ ਗਿਆ। ਸਾਰੇ ਹੀ ਅਸੀਂ ਵਿਛੜ ਗਏ। ਹੈ ਤੇ ਕਾਫੀ ਵੱਡਾ ਕਾਫਲਾ ਸੀ ਸਾਡਾ, ਪਰ ਖੇਰੂ ਖੇਰੂ ਹੋ ਗਏ, ਪਤਾ ਨਹੀਂ ਕੋਈ ਕਿੱਧਰ ਨੂੰ ਚਲ ਗਿਆ, ਕੋਈ ਕਿੱਧਰ ਨੂੰ ਚਲ ਗਿਆ, ਸਾਰੇ ਹੀ ਇੱਕ ਦੂਜੇ ਤੋਂ ਵਿਛੜ ਗਏ। ਤੇ ਰਾਤ ਦਾ ਸਮਾਂ, ਹੁਣ ਜਾਈਏ ਕਿੱਧਰ? ਵੀ ਹੁਣ ਤੂੰ ਦੱਸ। 7 ਪੋਹ ਦੀ ਰਾਤ ਹੈ ਇਹ, 21 ਦਸੰਬਰ, ਉਹਦੇ 21 ਦਸੰਬਰ ਸੀ, 7 ਪੋਹ। ਕਹਿਣ ਲੱਗਾ ਜੀ ਮੇਰੀ ਛੱਪਰੀ ਤੁਹਾਡੀ ਹੈ, ਅੱਜ ਰਹੋ ਕੱਲ ਰਹੋ, ਜਿੰਨੇ ਦਿਨ ਮਰਜ਼ੀ ਰਹੋ, ਮੈਂ ਬਾਹਰ ਇੱਥੇ ਪੈ ਜਾਊਂ, ਤੁਸੀਂ ਅੰਦਰ ਆਰਾਮ ਕਰੋ। ਮਾਤਾ ਜੀ ਨੂੰ ਅੰਦਰ ਪਾ ਕੇ ਜਿੱਦਾਂ ਦਾ ਬਿਸਤਰਾ ਸੀ ਉਸ ਵੇਲੇ ਉਹਦੇ ਕੋਲੇ ਜੋ ਵੀ ਉਹਨੇ ਵਿਛਾਇਆ, ਤੇ ਉੱਥੇ ਇੱਕ ਨੇੜੇ ਬਜ਼ੁਰਗ ਮਾਈ ਰਹਿੰਦੀ, ਲక్ష్ਮੀ ਉਹਦਾ ਨਾਮ ਲਿਖਿਆ, ਉਹਦੇ ਤੋਂ ਜਾ ਕੇ ਪ੍ਰਸ਼ਾਦਾ ਵੀ ਲੈ ਕੇ ਆਇਆ ਤੇ ਪ੍ਰਸ਼ਾਦਾ ਲਿਆ ਕੇ ਮਾਤਾ ਜੀ ਨੂੰ ਛਕਾਇਆ। ਉਹ ਕਹਿੰਦੀ ਮੈਂ ਸਵੇਰੇ ਫੇਰ ਆਊਂ ਪ੍ਰਸ਼ਾਦਾ ਲੈ ਕੇ, ਬੀਬੀ ਕਹਿੰਦੀ।
ਬ੍ਰਾਹਮਣਾਂ ਦੇ ਘਰੋਂ ਸੀ ਉਹ ਬੀਬੀ ਜਿਹਨੇ ਪ੍ਰਸ਼ਾਦਾ ਛਕਾਇਆ। ਕਿਉਂਕਿ ਸਾਰੀ ਕੌਮ ਮਾੜੀ ਨਹੀਂ ਹੁੰਦੀ, ਮਾੜੇ ਚੰਗੇ ਸਾਰਿਆਂ 'ਚ ਹੀ ਹੈ, ਕੱਲ ਵੀ ਆਪਾਂ ਗੱਲ ਕਰਦੇ। ਲਓ ਜੀ, ਪ੍ਰਸ਼ਾਦਾ ਰਾਤ ਨੂੰ ਛਕਿਆ, ਜਿੱਦਾਂ ਦੀ ਛੱਪਰੀ ਸੀ ਇਦਾਂ ਮਾਤਾ ਜੀ ਆਪਣੇ ਨਾਲ ਲਾ ਕੇ ਸਾਰੀ ਰਾਤ ਪਏ ਰਹੇ ਬੱਚੇ ਸਾਹਿਬਜ਼ਾਦੇ, ਤੇ ਸਾਰੀ ਰਾਤ ਜਿਹੜੀ ਸੀ 7 ਪੋਹ ਦੀ ਉਹ ਲੰਘ ਗਈ। ਹੁਣ ਆਇਆ 8 ਪੋਹ, ਉਧਰ ਤੇ ਜੰਗ ਹੋ ਰਿਹਾ। 7 ਪੋਹ ਦੀ ਰਾਤ ਲੰਘਣ ਤੋਂ ਬਾਅਦ ਵੱਡੇ ਸਾਹਿਬਜ਼ਾਦੇ 8 ਪੋਹ ਨੂੰ ਸ਼ਹੀਦ ਹੋਏ ਐ। ਇੱਧਰ ਮਾਤਾ ਜੀ ਕਹਿੰਦੇ ਐ ਵੀ ਕਰੀਮ ਬਖਸ਼, ਕੋਈ ਲੱਭ ਕੋਈ ਏਦਾਂ ਦਾ ਬੰਦਾ ਜਿਹੜਾ ਸਾਨੂੰ ਖਾਲਸੇ ਨਾਲ ਮਿਲਾਵੇ, ਸਾਰੇ ਵਿਛੜ ਗਏ ਆ, ਕੋਈ ਨਾ ਕੋਈ ਏਦਾਂ ਦੀ ਕੜੀ ਜੁੜੇ, ਕੋਈ ਮਿਲ ਜਾਏ, ਕੋਈ ਲੱਭ ਜਿਹੜਾ ਪਹੁੰਚਾ ਦੇਵੇ ਸਾਨੂੰ। ਜਦੋਂ ਏਦਾਂ ਕਿਹਾ ਤੇ ਕਰੀਮ ਬਖਸ਼ ਕਹਿੰਦਾ ਮੈਂ ਗੇੜਾ ਦੇ ਕੇ ਆਉਂਦਾ ਬਾਹਰ। ਉਹ ਬਾਹਰ ਗੇੜਾ ਦੇਣ ਗਿਆ। ਫਿਰ ਏਦਾਂ ਜਦੋਂ ਆਇਆ ਘੁੰਮ ਕੇ ਲੱਭਦਾ ਫਿਰਦਾ ਹੈ, ਉਦੋਂ ਫਿਰ ਗੰਗੂ ਉਹਨੂੰ ਮਿਲਿਆ। ਗੰਗੂ ਨੂੰ ਵੀ ਪਤਾ ਲੱਗ ਗਿਆ ਸੀ ਵੀ ਇਦਾਂ ਕਰਕੇ ਸਾਹਿਬਜ਼ਾਦੇ ਸਭ ਵਿਛੜ ਗਏ ਐ, ਵੀ ਸ਼ਾਇਦ ਕੋਈ ਮੈਨੂੰ ਮਿਲ ਜਾਵੇ ਪਰਿਵਾਰ ਦਾ। ਇਹ ਵੀ ਲੱਭਦਾ ਫਿਰਦਾ ਸੀ, ਇੰਨੇ ਨੂੰ ਕਰੀਮ ਬਖਸ਼ ਮਿਲ ਪਿਆ। ਥੋੜਾ ਬਹੁਤ ਤੇ ਪਹਿਲਾਂ ਤੇ ਪਰਦਾ ਜਿਹਾ ਰੱਖਦਾ ਕਰੀਮ ਬਖਸ਼ ਵੀ, ਪਤਾ ਨਹੀਂ ਓਪਰਾ ਬੰਦਾ ਕੋਈ ਕੌਣ ਹੈ। ਗੱਲ ਕਰਦਿਆਂ ਕਰਦਿਆਂ ਵੀ ਗੁਰੂ ਗੋਬਿੰਦ ਸਿੰਘ ਕਹਿੰਦਾ ਹਾਂ ਮੈਂ ਉੱਥੇ ਵੀ ਜਾਂਦਾ ਰਿਹਾ, ਉੱਥੇ ਸੇਵਾ ਵੀ ਕਰਦੇ ਰਹੇ ਆ, ਜਾਂਦੇ ਆਉਂਦੇ ਰਹੇ ਆ, ਪਿਆਰ ਵੀ ਬੜਾ ਸੀ, ਪਤਾ ਨਹੀਂ ਕਿੱਧਰ ਚਲੇ ਗਏ। ਹੁਣ ਇਹ ਕੋਈ ਭੁਲੇਖਾ ਪੈ ਜਾਣਾ ਕੋਈ ਵੱਡੀ ਗੱਲ ਨਹੀਂ, ਅੱਜ ਵੀ ਅਸੀਂ ਭੁਲੇਖੇ ਵਿੱਚ ਹੀ ਆ। ਅੱਜ ਵੀ ਸਾਡੀ ਸਿੱਖ ਕੌਮ ਬਹੁਤ ਇਹੋ ਜਿਹੇ ਸਿੱਖਾਂ ਤੇ ਵਿਸ਼ਵਾਸ ਕਰਦੀ ਹੈ ਜਿਹੜੇ ਵਿਸ਼ਵਾਸ ਯੋਗ ਹੈ ਥੋੜਾ ਆ। ਪਿੱਠ ਦੀ ਕੌਮ ਦੀ ਪਿੱਠ ਵਿੱਚ ਛੁਰਾ ਮਾਰਨ ਵਾਲੇ ਜਿਹੜੇ ਲੋਕ ਆ, ਕੌਮ ਨੂੰ ਬਰਬਾਦ ਕਰਨ ਵਾਲੇ ਲੋਕ ਆ, ਜਿਨ੍ਹਾਂ ਨੇ ਪੰਥ ਦਾ ਬੇੜਾ ਗਰਕ ਕੀਤਾ, ਉਹਨਾਂ ਤੇ ਵਿਸ਼ਵਾਸ ਕਰਦੇ ਹੀ ਆ ਅੱਜ ਅਸੀਂ। ਗੱਲਾਂ ਵਧੀਆ ਵਧੀਆ ਕਰ ਲੈਂਦੇ ਆ, ਸਾਨੂੰ ਇਹ ਲੱਗਦਾ ਵੀ ਯਾਰ ਇਹ ਬੰਦਾ ਹੀ ਬਹੁਤ ਪੰਥ ਦਰਦੀ ਹੈ, ਇਹਦੇ ਅੰਦਰ ਦਰਦ ਬਹੁਤ ਹੈ। ਗੰਗੂ ਨੇ ਵੀ ਇਦਾਂ ਮਿੱਠੀਆਂ ਮਿੱਠੀਆਂ ਜਿਹੀਆਂ ਗੱਲਾਂ ਕੀਤੀਆਂ। ਕਰੀਮ ਬਖਸ਼ ਕਹਿੰਦਾ ਇਹ ਤੇ ਬੰਦਾ ਸੇਵਕ ਹੀ ਬਹੁਤ ਵਧੀਆ ਲੱਗਦਾ ਹੈ। ਕਹਿੰਦਾ ਚੱਲੋ ਮੇਰੇ ਘਰ ਨੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ। ਘਰੇ ਲੈ ਆਇਆ, ਮਾਤਾ ਜੀ ਨੂੰ ਮਿਲਿਆ। ਫਿਰ ਤੁਹਾਨੂੰ ਪਤਾ ਹੀ ਹੈ ਜੋ ਉਹਨੇ ਕੀਤਾ ਹੋਣਾ, ਭੇਖੀ ਬੰਦੇ ਜਿੱਦਾਂ ਕਰਦੇ ਐ। ਪੈਰਾਂ ਤੇ ਡਿੱਗਦਾ, ਧੰਨ ਭਾਗ ਮੇਰੇ, ਮੈਨੂੰ ਦਰਸ਼ਨ ਹੋ ਗਏ, ਸ਼ੁਕਰ ਹੋਇਆ, ਐਦਾਂ ਗੱਲਾਂ ਕਰਦਾ। ਮਾਤਾ ਜੀ ਕਹਿੰਦੇ ਵੀ ਗੰਗੂ ਹੁਣ ਲੈ ਚੱਲ ਫਿਰ ਸਾਨੂੰ ਮਿਲਾ ਦੇ ਖਾਲਸੇ ਨੂੰ, ਗੁਰੂ ਸਾਹਿਬ ਨੂੰ ਮਿਲਾ ਦੇ।
ਕਹਿੰਦਾ, ਹਾਂ ਮਾਤਾ ਜੀ, ਮੈਂ ਮਿਲਾ ਦਿਆਂਗਾ। ਇੰਨੇ ਨੂੰ ਲਕਸ਼ਮੀ ਬੀਬੀ ਆਈ, ਉਹਨੇ ਮਾਤਾ ਜੀ ਨੂੰ, ਸਾਹਿਬਜ਼ਾਦਿਆਂ ਨੂੰ ਪ੍ਰਸ਼ਾਦਾ ਛਕਾਇਆ। ਫਿਰ ਮਾਤਾ ਜੀ ਦੇ ਖੁਰਜੀ ਸੀ ਨਾ ਜਿਹੜੀ ਕੋਲ, ਉਹ ਖੁਰਜੀ ਦੇ ਵਿੱਚੋਂ ਦੋ ਮੋਹਰਾਂ ਕਰੀਮ ਬਖਸ਼ ਨੂੰ ਕੱਢ ਕੇ ਦਿੱਤੀਆਂ। ਕਈਆਂ ਨੇ ਪੰਜ ਵੀ, ਪੰਜ ਮੋਹਰਾਂ ਕਹਿ ਲਓ, ਚਾਹੇ ਦੋ ਕਹਿ ਲਓ, ਉਹਨੂੰ ਮੋਹਰਾਂ ਕੱਢ ਕੇ ਦਿੱਤੀਆਂ। ਲਕਸ਼ਮੀ ਬੀਬੀ ਨੂੰ ਵੀ ਮਾਇਆ ਦਿੱਤੀ ਥੋੜੀ ਜਿਹੀ। ਉਹ ਲੈਣ ਨਾ, ਕਹਿੰਦੇ ਜੀ ਅਸੀਂ ਤੇ ਸੇਵਾ ਕੀਤੀ, ਅਸੀਂ ਪੈਸੇ ਕਾਹਦੇ ਲੈਣੇ ਆ? ਕਹਿੰਦੇ, ਨਹੀਂ, ਏਦਾਂ ਨਾ ਕਰੋ, ਸਾਡਾ ਇਹ ਪਿਆਰ ਸਮਝ ਕੇ ਰੱਖ ਲਓ। ਉਹ ਹੁਣ ਗੰਗੂ ਨੇ ਵੇਖ ਲਈ ਵੀ ਆਹ ਤੇ ਮਾਇਆ ਇਹਨਾਂ ਕੋਲ, ਤੇ ਖਜ਼ਾਨਾ ਤਕੜਾ ਹੀ ਲੱਗਦਾ ਹੈ। ਲਾਲਚ ਆ ਗਿਆ ਮਨ ਵਿੱਚ, ਹੈ ਤੇ ਇਦਾਂ ਦਾ ਹੀ ਸੀ, ਲਾਲਚ ਮਨ ਵਿੱਚ ਪੈਦਾ ਹੋ ਗਿਆ। ਫਿਰ ਲੈ ਤੁਰਿਆ ਨਾਲ। ਚੱਲਦੇ ਚੱਲਦੇ ਫਿਰ ਇਹਨੇ ਨਾ ਕੋਸ਼ਿਸ਼ ਇਹ ਕੀਤੀ ਸੀ ਵੀ ਮੈਨੂੰ ਪਿੰਡ ਤੱਕ ਜਾਣ ਤੋਂ ਪਹਿਲਾਂ ਪਹਿਲਾਂ ਹੀ ਦਾਅ ਲੱਗ ਜੇ, ਵੀ ਮੈਂ ਥੈਲੀ, ਮੈਂ ਮੋਹਰਾਂ ਵਾਲੀ ਖੁਰਜੀ ਲੈ ਕੇ ਨਿਕਲਾਂ, ਮੈਂ ਇਹਨਾਂ ਨੂੰ ਕਿੱਥੇ ਲੈ ਕੇ ਜਾਊਂ, ਵੀ ਕਿਤੇ ਫਸ ਨਾ ਜਾਈਏ। ਇਹ ਚਾਹੁੰਦਾ ਸੀ ਵੀ ਮੈਂ ਪਿੰਡ ਨਾ ਲੈ ਕੇ ਜਾਵਾਂ। ਐਸ ਸਹੇੜੀ ਪਿੰਡ ਆਉਣ ਤੋਂ ਪਹਿਲਾਂ ਇਹਨੇ ਕਾਈ ਨੌਰ ਪਿੰਡ ਜਿਹੜਾ ਪੈਂਦਾ ਹੈ, ਉੱਥੇ ਲੈ ਗਏ। ਇਹ ਇਤਿਹਾਸ ਵਿੱਚ ਲਿਖਿਆ ਮਿਲਦਾ ਹੈ ਵੀ ਇੱਕ ਤਲਾਅ ਦੇ ਉੱਤੇ, ਤਲ ਲਿਖਿਆ, ਤਲ ਦੇ ਉੱਤੇ, ਤਲਾਅ ਹੀ ਹੁੰਦਾ ਹੈ ਤਲ। ਤਲਾਅ ਦੇ ਉੱਤੇ ਦਰਖਤ ਸੀ, ਤਿੰਨ ਚਾਰ ਵੱਡੇ ਵੱਡੇ ਦਰਖਤਾਂ ਦੇ ਵਿੱਚ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਬਿਠਾ ਦਿੱਤਾ। ਕਹਿੰਦਾ, ਅੱਗੇ ਖਤਰਾ ਬਹੁਤ ਹੈ। ਗੇੜਾ ਦੇ ਕੇ ਆਇਆ ਮਾੜਾ ਜਿਹਾ, ਕਹਿੰਦਾ, ਮੇਰੇ ਪਿੰਡ ਵਿੱਚ ਖਤਰਾ ਬਹੁਤ ਹੈ, ਇੱਥੇ ਹੀ ਆਰਾਮ ਕਰੀਏ। ਹੁਣ ਕਾਈ ਨੌਰ ਪਿੰਡ ਮੈਂ ਤੇ ਨਹੀਂ ਵੇਖਿਆ, ਪਰ ਜਿਹੜੀ ਗੱਲ ਇਤਿਹਾਸ 'ਚ ਲਿਖੀ ਹੈ, ਮੈਨੂੰ ਇਹ ਵੀ ਲੱਗਦਾ ਵੀ ਉੱਥੇ ਕੋਈ ਯਾਦਗਾਰ ਵੀ ਨਹੀਂ ਬਣੀ ਸਾਹਿਬਜ਼ਾਦਿਆਂ ਦੀ। ਕਾਈ ਨੌਰ ਪਿੰਡ ਦੇ ਵਿੱਚ ਕਹਿੰਦੇ ਇੱਕ ਛੱਪੜ ਹੈ।